ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਯੋਗੀ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਜੋ ਉਹਨਾਂ ਦਾ ਸਾਲਾਨਾ ਜੋੜ ਮੇਲਾ ਤੀਹ, ਇਕੱਤੀ, ਇੱਕ ਫਰਵਰੀ ਦੋ ਹਜ਼ਾਰ ਛੱਬੀ ਨੂੰ ਜੋ ਮਨਾਇਆ ਜਾ ਰਿਹਾ। ਜੋ ਵੀ ਸੰਗਤਾਂ ਦੂਰ ਨੇੜਿਓਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ, ਸਾਰੀਆਂ ਹੀ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਸੜਕ ਤੇ, ਜਿਹੜੀ ਸੜਕ ਸੰਗਰੂਰ ਤੋਂ ਬਰਨਾਲੇ ਨੂੰ ਜਾਂਦੀ ਆ, ਤਾਂ ਉਸ ਜ- ਉਸ ਰੋਡ ਤੇ ਬਹੁਤ ਜ਼ਿਆਦਾ ਜੋ ਸੰਗਤਾਂ ਦਾ ਇਕੱਠ ਹੁੰਦਾ। ਜੋ ਵੀ ਸੰਗਤਾਂ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ, ਤਾਂ ਉਹ ਸੜਕ ਤੋਂ ਭਾਈ ਸਾਰੀ ਸੰਗਤ ਨੇ ਆਰਾਮ ਦੇ ਨਾਲ ਆਉਣਾ ਅਤੇ ਦਰਬਾਰ ਸਾਹਿਬ ਦੇ ਵਿੱਚ ਜਦੋਂ ਆਪਾਂ ਮੱਥਾ ਟੇਕਣ ਵਾਸਤੇ ਜਾਂਦੇ ਹਾਂ, ਤਾਂ ਦਰਬਾਰ ਸਾਹਿਬ ਦੇ ਵਿੱਚ ਜੋ ਸਿੰਘ ਸਾਹਿਬਾਨਾਂ ਦੀ ਡਿਊਟੀ ਲੱਗੀ ਹੁੰਦੀ ਆ, ਉਹਨਾਂ ਸਿੰਘ ਸਾਹਿਬਾਨਾਂ ਦੇ ਹੁਕਮ ਦੀ ਆਪਾਂ ਨੇ ਸਾਰਿਆਂ ਨੇ ਸੰਗਤ ਜੀ ਪਾਲਣਾ ਕਰਨੀ ਆ। ਅਤੇ ਜਦੋਂ ਆਪਾਂ ਜੋੜੇ ਜਮ੍ਹਾਂ ਕਰਵਾਉਂਦੇ ਹਾਂ, ਤਾਂ ਉੱਥੇ ਵੀ ਸੰਗਤ ਜੀ ਬਹੁਤ ਵੱਡੀਆਂ ਜੋ ਲਾਈਨਾਂ ਜੋ ਲੱਗੀਆਂ ਹੁੰਦੀਆਂ ਨੇ, ਉੱਥੇ ਵੀ ਆਪਾਂ ਨੇ ਆਰਾਮ ਦੇ ਨਾਲ ਜੋੜਾ ਘਰ ਦੇ ਵਿੱਚ ਜੋ ਜੋੜੇ ਆਪਾਂ ਜਮ੍ਹਾਂ ਕਰਵਾਉਣੇ ਨੇ। ਅਤੇ ਦੂਸਰੀ ਬੇਨਤੀ, ਜਦੋਂ ਵੀ ਆਪਾਂ ਨੇ ਲੰਗਰਾਂ ਦੇ ਵਿੱਚ ਜੋ ਪ੍ਰਸ਼ਾਦਾ ਛਕਣ ਵਾਸਤੇ ਜਾਣਾ, ਕਿਉਂਕਿ ਜੋ ਲੰਗਰ ਨੇ ਉਹ ਬਹੁਤ ਹੀ ਪਿੰਡਾਂ ਵੱਲੋਂ ਜੋ ਸਤਿਗੁਰਾਂ ਦੇ ਦਰ 'ਤੇ ਸਤਿਗੁਰ ਦੀ ਕਿਰਪਾ ਦੇ ਨਾਲ ਭਾਈ ਲਗਾਏ ਜਾਂਦੇ ਨੇ, ਤਾਂ ਆਪਾਂ ਨੇ ਉੱਥੇ ਵੀ ਸਾਰੇ ਹੀ ਜੋ ਸਿੰਘ ਸਾਹਿਬਾਨਾਂ ਵੱਲੋਂ ਹੁਕਮ ਨੇ, ਉਹਨਾਂ ਦੇ ਹੁਕਮ ਦੀ ਪਾਲਣਾ ਕਰਕੇ ਲਾਈਨਾਂ ਦੇ ਵਿੱਚ ਬੈਠ ਕੇ ਜੋ ਲੰਗਰ ਆਪਾਂ ਨੇ ਭਾਈ ਸਾਰਿਆਂ ਨੇ ਛਕਣਾ। ਅਤੇ ਬੇਨਤੀ ਕਰਦੇ ਹਾਂ ਕਿ ਕਿਸੇ ਨੇ ਵੀ ਭੀੜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ। ਸਾਰਿਆਂ ਨੇ ਪ੍ਰੇਮ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਅਤੇ ਸਹਿਜ ਮਤੇ ਦੇ ਨਾਲ ਸਤਿਗੁਰਾਂ ਦੇ ਦਰਬਾਰ ਵਿੱਚ ਜਾ ਕੇ ਸਤਿਗੁਰ ਦੇ ਚਰਨਾਂ ਵਿੱਚ ਸਿਰ ਨੀਵਾਂ ਕਰਕੇ, ਹੱਥ ਬੰਨ੍ਹ ਕੇ ਜੋ ਹਾਜ਼ਰੀ ਲਗਵਾ ਕੇ ਆਉਣੀ ਆ, ਤਾਂ ਹੀ ਭਾਈ ਆਪਣੀ ਸਾਰੀ ਸੰਗਤ ਦੀ ਉਹ ਸਤਿਗੁਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਸਤਿਗੁਰ ਮਨਜ਼ੂਰ ਕਰਨਗੇ। ਸੋ ਇਹ ਬੇਨਤੀ ਇਸ ਲਈ ਜੋ ਤੁਹਾਡੇ ਚਰਨਾਂ ਵਿੱਚ ਕਿਰਪਾ ਬਾਬੇ ਨਾਨਕ ਦੀ ਸਮੂਹ ਸੰਸਥਾ ਵੱਲੋਂ ਅਤੇ ਸੇਵਾਦਾਰ ਜਸਵੀਰ Ubhawal ਵੱਲੋਂ ਜੋ ਕੀਤੀ ਗਈ ਹੈ, ਤਾਂ ਜੋ ਆਪਾਂ ਜਦੋਂ ਸਤਿਗੁਰ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਵਾਸਤੇ ਜਾਈਏ ਤਾਂ ਹਮੇਸ਼ਾ ਆਪਣੇ ਅੰਦਰੋਂ ਈਗੋ, ਹਉਮੈ, ਹੰਕਾਰ ਨੂੰ ਪਿੱਛੇ ਛੱਡ ਕੇ ਸਤਿਗੁਰ ਦੇ ਦਰ 'ਤੇ ਮੱਥਾ ਟੇਕੀਏ ਅਤੇ ਸਤਿਗੁਰ ਦੇ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਦੇ ਦਰ ਤੋਂ ਆਪਾਂ ਖੁਸ਼ੀਆਂ ਲੈ ਕੇ ਆਈਏ ਅਤੇ ਖੁਸ਼ੀਆਂ ਦਾ ਆਨੰਦ ਆਪਾਂ ਭਾਈ ਸਾਰੇ ਮਾਣ ਸਕੀਏ। ਇਹ ਬੇਨਤੀ ਸਮੂਹ ਕਿਰਪਾ ਬਾਬੇ ਨਾਨਕ ਦੀ ਸੰਸਥਾ ਵੱਲੋਂ ਅਤੇ ਸੇਵਾਦਾਰ ਜਸਵੀਰ Ubhawal ਵੱਲੋਂ ਮਨਜ਼ੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।